ਰਾਗ ਸੋਰਠਿ ਬਾਣੀ ਭਗਤ ਰਵਿਦਾਸ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਚਮਰਟਾ ਗਾਂਠ ਨਾ ਜਨਈ, ਲੋਗ ਗਠਾਵੇ ਪਨਹੀ ਰਾਓ। ਆਰ ਨਹੀਂ ਜੈ ਤੁਪੋ, ਨਾਹੀ ਰੰਬੀ ਠੌਰ ਪੋ। ਲੋਗ ਗੰਠ ਗੰਠ ਖਰੇ ਬਿਗਚਾ, ਹੋ ਬਿਨ ਗਾਠੇ ਜਾਏ ਪਹੁੰਚਾ। ਰਵਿਦਾਸ ਜਪੇ RAM ਨਾਮਾ, ਮੋਹ ਜਮ ਸਿਓ ਨਾਹੀ ਕਾਮਾ। ਰਵਿਦਾਸ ਜਪੇ RAM ਨਾਮਾ, ਮੋਹ ਜਮ ਸਿਓ ਨਾਹੀ ਕਾਮਾ। ਇਹ ਸ਼ਬਦ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਮੁਖਾਰਬਿੰਦ ਤੋਂ ਉਚਾਰਿਆ ਹੋਇਆ ਸ਼ਬਦ ਧੰਨ ਧੰਨ ਚਵਰ ਛਤਰ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਰਾਗ ਸੋਰਠ ਦੇ ਵਿੱਚ 659 ਅੰਕ ਤੇ ਸੁਸ਼ੋਭਿਤ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੁਨਿਆਵੀ ਬੰਧਨਾਂ ਨੂੰ, ਦੁਨਿਆਵੀ ਆਹਾਰ ਨੂੰ ਇਹ ਦੱਸ ਰਹੇ ਹੈ ਕਿ ਲੋਕ ਇਹਨਾਂ ਦੇ ਵਿੱਚ ਆਪਣਾ ਜੀਵਨ ਜਿਹੜਾ ਬਿਤਾ ਰਹੇ ਹੈ, ਪਰ ਇਹਨਾਂ ਦਾ ਫਾਇਦਾ ਕੋਈ ਨਹੀਂ, ਕਿਉਂਕਿ ਜਿਹੜਾ ਜੀਵਨ ਦਾ ਆਹਾਰ ਹੈ ਉਹ ਤਾਂ ਸ਼ਬਦ ਦੇ ਨਾਲ ਜੀਵਨ ਨੂੰ ਅੱਗੇ ਲੈ ਕੇ ਜਾਣਾ। ਪਰ ਇੱਥੇ ਤਾਂ ਲੋਕ ਜੋ ਕਹਿੰਦੇ ਚੰਮ ਕਰਨ ਵਾਲਾ, ਚਮੜੇ ਦਾ ਕੰਮ ਕਰਨ ਵਾਲਾ, ਕਹਿੰਦੇ ਮੈਨੂੰ ਤਾਂ ਉਹ ਚਮੜਾ ਗੱਠਣਾ ਹੀ ਨਹੀਂ ਆਉਂਦਾ, ਚਮੜਾ ਤਾਂ ਗਾਂਠ ਨਾ ਜਾਣੇ। ਕਹਿੰਦੇ ਜੋ ਲੋਕ ਮੇਰੇ ਕੋਲੋਂ ਜੁੱਤੀ ਗੜਾਉਣ ਲਈ ਆਉਂਦੇ ਆ, ਮੈਨੂੰ ਤਾਂ ਆਉਂਦਾ ਨਹੀਂ, ਕਿਉਂਕਿ ਇੱਥੇ ਉਹਨਾਂ ਨੇ ਜਿਹੜਾ ਚਮਰਟਾ, ਜਿਹੜਾ ਜੁੱਤੀ ਹੈ, ਉਹ ਸਰੀਰ ਦੇ ਨਾਲ ਪਨਹੀ ਨੂੰ, ਸਰੀਰ ਨੂੰ ਕਿਹਾ ਕਿ ਇਸ ਦੀ ਗੰਢ ਜਿਹੜੀ ਹੈ ਉਸ ਪਰਮਾਤਮਾ ਦੇ ਨਾਲ ਕਿਵੇਂ ਪਾਉਣੀ ਹੈ, ਉਹ ਤਾਂ ਲੋਕਾਂ ਨੂੰ ਪਤਾ ਨਹੀਂ। ਪਰ ਉਹ ਜੁੱਤੀਆਂ ਦੀ ਗੰਢ ਜਿਹੜੀ ਮੇਰੇ ਤੋਂ ਕਰਾਉਣਾ ਚਾਹੁੰਦੇ ਹੈ, ਉਹ ਤਾਂ ਮੈਨੂੰ ਆਉਂਦੀ ਨਹੀਂ। ਇਹਦੇ ਵਿੱਚ ਹੀ ਲੋਕ ਸਾਰੇ ਇਹ ਸਮਝੀ ਜਾ ਰਹੇ ਹੈ ਕਿ ਅਸੀਂ ਗੰਢ ਪਾ ਲਈ ਹੈ ਇਸ ਦੁਨੀਆ ਦੇ ਨਾਲ ਤਾਂ ਅਸੀਂ ਸੌਖੇ ਹੋ ਜਾਣਾ। ਪਰ ਕਹਿੰਦੇ ਨਹੀਂ, ਇਹ ਤਾਂ ਜਿਹੜੀ ਗੱਠ ਹੈ ਉਸ ਪਰਮਾਤਮਾ ਦੇ ਨਾਲ ਪਾਉਣੀ ਹੈ, ਪਾ ਰਹੇ ਅਸੀਂ ਦੁਨੀਆ ਦੇ ਨਾਲ, ਰਿਸ਼ਤੇ ਨਾਤੇ ਦੁਨੀਆ ਦੇ ਨਾਲ ਬਣਾ ਰਹੇ ਹਾਂ। ਅਸੀਂ ਜੀਵਨ ਦਾ ਆਹਾਰ ਦੁਨੀਆ ਦੇ ਵਿੱਚੋਂ ਪ੍ਰਾਪਤ ਕਰਨਾ ਚਾਹੁੰਦੇ ਹਾਂ, ਉਹ ਨਾਮ ਦੇ ਨਾਲ ਕਰਨਾ ਚਾਹੁੰਦੇ। ਉਹ ਕਹਿੰਦੇ ਮੈਨੂੰ ਤਾਂ ਆਉਂਦਾ ਨਹੀਂ, ਪਰ ਲੋਕ ਲੈ ਕੇ ਆਉਂਦੇ ਆ ਕਿ ਮੈਂ ਚਮੜੇ ਦਾ ਕੰਮ ਕਰਦਾ, ਕਿ ਮੇਰੀ ਆਹ ਵੀ ਜੁੱਤੀ ਗੰਢ ਦਿਓ, ਮੇਰੀ ਆਹ ਵੀ ਗੰਢ ਦਿਓ। ਆਰ ਨਹੀਂ ਜੇ ਤੋਪੈ, ਨਾਹੀ ਰੰਬੀ ਠਉ ਰੂਪੈ। ਕਹਿੰਦੇ ਮੇਰੇ ਕੋਲ ਤਾਂ ਆਰ ਹੀ ਹੈ ਨਹੀਂ। ਆਰ ਮਤਲਬ ਉਹ ਕਹਿੰਦੇ ਮੇਰੇ ਕੋਲ ਮੋਹ ਹੀ ਹੈ ਨਹੀਂ ਕਿ ਮੈਂ ਦੁਨੀਆ ਦੇ ਨਾਲ ਇਸ ਮੋਹ ਤੋਂ ਤਾਂ ਫਾਹਾ ਵੱਢ ਦਿੱਤਾ, ਮੈਂ ਇਸ ਮੋਹ ਨੂੰ ਛੱਡ ਕੇ ਪ੍ਰੀਤ ਹੀ ਪਰਮਾਤਮਾ ਦੇ ਨਾਲ ਲਾ ਲਈ ਹੈ ਜਿਸ ਦੇ ਨਾਲ ਮੈਂ ਲਾਉਣੀ ਸੀ। ਪਰ ਇਹ ਤਾਂ ਦੁਨੀਆ ਮੈਨੂੰ ਉਸ ਕੰਮ ਦੇ ਵਿੱਚ ਤਾਂ ਲਈ ਫਿਰਦੀ ਹੈ ਕਿ ਮੈਨੂੰ ਇਹ ਟਾਂਕਾ ਲੱਗਣ ਵਾਲਾ ਮੇਰੇ ਕੋਲ ਆਰ ਹੀ ਹੈ ਨਹੀਂ, ਉਹ ਆਰ ਹੈ ਨਹੀਂ ਜਿਹਦੇ ਨਾਲ ਮੈਂ ਇਸ ਜਿੰਦ ਨੂੰ ਜਿਹੜਾ ਹੈ ਪਰਮਾਤਮਾ ਦੇ ਨਾਲ ਸੀ ਦੇਵਾਂ ਮੈਂ। ਨਾ ਹੀ ਰੰਬੀ ਠੌਰ ਰੋਪੋ, ਨਾ ਹੀ ਕਹਿੰਦੇ ਮੇਰੇ ਕੋਲ ਟਾਕੀ ਲਾਉਣ ਲਈ ਹੈ, ਕੋਈ ਰੰਬੀ ਹੈ ਨਹੀਂ ਮੇਰੇ ਕੋਲ ਜਿਹਦੇ ਨਾਲ ਟਾਕੀ ਕੱਟਣੀ ਹੈ। ਇੱਥੇ ਲੋਭ ਲਾਲਚ ਦੀ ਗੱਲ ਕਰ ਰਹੇ ਹੋ ਕਿ ਮੇਰੇ ਕੋਲ ਕੋਈ ਲੋਭ ਲਾਲਚ ਹੀ ਹੈ ਨਹੀਂਗਾ ਜਿਹਦੇ ਨਾਲ ਮੈਂ ਦੁਨੀਆ ਦਾ ਕੋਈ ਪਦਾਰਥ ਇਕੱਠਾ ਕਰਨਾ ਹੈ। ਮੈਂ ਛੱਡ ਦਿੱਤਾ ਮੋਹ ਵੀ, ਲੋਭ ਵੀ, ਇਹ ਸਾਰਾ ਕੁਛ ਹੀ ਛੱਡਿਆ ਹੋਇਆ। ਪਰ ਲੋਕ ਨਹੀਂ ਛੱਡ ਰਹੇ। ਲੋਕ ਇਹਨਾਂ ਦੇ ਕੰਮਾਂ ਦੇ ਵਿੱਚ, ਵਿਕਾਰਾਂ ਦੇ ਵਿੱਚ ਹੀ ਮਸਤ ਹੈ। ਉਹ ਤਾਂ ਇਹੋ ਹੀ ਸਮਝਦੇ ਹੈ ਕਿ ਪੈਰ ਦੀ ਜੁੱਤੀ ਗੰਢ ਲਈ ਤਾਂ ਪਤਾ ਨਹੀਂ ਅਸੀਂ ਸੌਖੇ ਹੋ ਜਾਣਾ। ਸੌਖੇ ਨਹੀਂ ਹੋ ਸਕਦੇ, ਕਿਉਂਕਿ ਇਹ ਜਿਹੜਾ ਤਨ ਹੈ ਇਸ ਦਾ ਟਾਂਕਾ ਜਿਹੜਾ ਉਹ ਪਰਮਾਤਮਾ ਦੇ ਨਾਲ ਲਾਉਣ ਲਈ ਕਹਿ ਰਹੇ ਹੈ, ਪਰ ਲੋਕ ਇਸ ਦੁਨੀਆ ਨਾਲ ਸੰਬੰਧ ਜੋੜਨ ਨੂੰ ਕਹਿ ਰਹੇ ਹੈ। ਇਹ ਸੰਬੰਧ ਜਿਹੜੇ ਦੁਨੀਆ ਦੇ ਨਾਲ, ਲੋਕਾਂ ਦੇ ਹਾਰ ਦੇ ਨਾਲ, ਲੋਭ ਕਰਕੇ, ਮੋਹ ਕਰਕੇ ਲੋਕਾਂ ਨੇ ਪਾਏ ਹੋਏ ਹੈ। ਇਹ ਤਾਂ ਕਹਿੰਦੇ ਮੈਂ ਛੱਡ ਚੁੱਕਾ। ਲੋਕ ਗੰਠ ਗੰਠ ਖਰੇ ਬਿਗੋਚੈ। ਜਿੰਨੇ ਵੀ ਕਹਿੰਦੇ ਲੋਕ ਹੈ ਉਹ ਸਾਰੇ ਹੀ ਰਿਸ਼ਤੇ ਨਾਤੇ ਆਹਾਰਾਂ ਦੇ ਵਿੱਚ ਫਸ ਕੇ ਬਹੁਤ ਹੀ ਖੱਜਲ ਖੁਆਰ ਹੋ ਗਏ, ਐਂਡ ਤੇ ਪਛਤਾ ਗਏ ਕਿ ਕਾਹਦੇ ਲਈ ਰਿਸ਼ਤੇ ਨਾਤੇ ਬਣਾਏ ਸੀ, ਕਾਹਦੇ ਲਈ ਦੁਨੀਆ ਤੇ ਅਸੀਂ ਮਹਿਲਵਾੜੀਆਂ ਬਣਾਏ, ਇਹਨਾਂ ਦੇ ਨਾਲ ਸੰਬੰਧ ਜੋੜ ਲਿਆ। ਹੋ ਬਿਨ ਗਾਠੇ ਜਾਏ ਪਹੁੰਚੇ। ਕਹਿੰਦੇ ਮੈਂ ਇਹ ਸਾਰਾ ਕੁਝ ਛੱਡ ਦਿੱਤਾ। ਜਿਨ੍ਹਾਂ ਨੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਤਿਆਗ ਦਿੱਤਾ, ਹਉਮੈ ਮਾਰ ਦਿੱਤੀ ਆਪਣੀ। ਜੋ ਹਮ ਬਾਂਧੇ ਮੋਹ ਫਾਸ, ਹਮ ਪ੍ਰੇਮ ਬੰਧਨ ਤੁਮ ਬਾਧੇ, ਆਪਣੇ ਛੂਟਨ ਕੋ ਯਤਨ ਕਰੋ, ਹਮ ਛੂਟੇ ਤੁਮ ਆਰਾਧੇ। ਇਹ ਜਿਹੜੀ ਕੂੜ ਦੀ ਦੀਵਾਰ ਤੋੜਨੀ ਹੈ, ਇਹ ਹਉਮੈ ਦੇ ਮਾਰ ਕੇ ਟੁੱਟਣੀ ਹੈ। ਇਹ ਹਉਮੈ ਛੱਡ ਕੇ ਪ੍ਰੀਤ ਜਿਹੜੀ ਹੈ ਪਰਮਾਤਮਾ ਦੇ ਨਾਲ ਲਾ ਕੇ ਅਸਲੀ ਗੰਢ ਉੱਥੇ ਪਾਉਣ ਦੀ ਲੋੜ ਹੈ। ਅਸੀਂ ਗੰਢ ਸੰਸਾਰ ਦੇ ਨਾਲ ਪਾਈ ਜਾਂਦੇ ਹਾਂ। ਸੰਸਾਰ ਦੇ ਨਾਲ ਜਿੰਨੇ ਵੀ ਰਿਸ਼ਤੇ ਨਾਤੇ ਅਸੀਂ ਬਣਾ ਰਹੇ ਹਾਂ, ਉਹਨਾਂ ਨੂੰ ਜਿੰਨਿਆਂ ਨੇ ਅੱਜ ਤੱਕ ਬਣਾਇਆ ਸਾਰੇ ਹੀ ਖੱਜਲ ਖਰਾਬ ਹੋਏ ਹੈ, ਸਾਰੇ ਹੀ ਪਛਤਾ ਕੇ ਗਏ ਹੈ। ਪਰ ਜਿਨ੍ਹਾਂ ਨੇ ਦੁਨੀਆ ਦੇ ਰਿਸ਼ਤੇ ਨਾਤੇ ਜਿਹੜੇ ਇਸ ਤਰੀਕੇ ਨਾਲ ਬਣਾਏ ਕਿ ਇਹ ਜਾਣਾ ਹੈ ਦੁਨੀਆ ਤੋਂ, ਇੱਥੇ ਰਹਿਣਾ ਨਹੀਂ ਹੈ, ਇਸ ਕਰਕੇ ਕੋਈ ਲੋਭ ਨਹੀਂ ਹੈ, ਕੋਈ ਮੋਹ ਨਹੀਂ ਹੈ ਕਿ ਆਹ ਵੀ ਇਕੱਠਾ ਕਰ ਲਈਏ, ਆਹ ਵੀ ਇਕੱਠਾ ਕਰ ਲਈਏ, ਸਾਡੇ ਅਗਲੇ ਕੰਮ ਆਊਗਾ। ਅਗਲਾ ਕੰਮ ਤਾਂ ਤਾਂ ਹੈ ਜੇ ਤੈਨੂੰ ਅਗਲੇ ਸਵਾਸ ਦਾ ਭਰੋਸਾ ਹੋਵੇ ਕਿ ਮੈਨੂੰ ਆਉਣਾ ਜਾਂ ਨਹੀਂ ਆਉਣਾ। ਜੇ ਸਵਾਸ ਦਾ ਭਰੋਸਾ ਨਹੀਂ ਤੇ ਫਿਰ ਇਹਨਾਂ ਨੂੰ ਚੀਜ਼ਾਂ ਨੂੰ ਕਿਉਂ ਇਕੱਠੀਆਂ ਕਰਦੇ ਹੋ? ਫਿਰ ਪ੍ਰੀਤ ਤੂੰ ਉਸ ਪਰਮਾਤਮਾ ਦੇ ਨਾਲ ਲਾ ਜਿੱਥੇ ਤੈਂ ਜਾਣਾ ਹੈ, ਕਿਉਂਕਿ ਇਹ ਜਨਮ ਜਿਹੜਾ ਹੈ ਤੈਨੂੰ ਮਿਲੇ ਇਸ ਕਰਕੇ ਹੈ। ਰਵਿਦਾਸ ਜਪੇ RAM ਨਾਮ। ਕਹਿੰਦੇ ਸਤਿਗੁਰ ਰਵਿਦਾਸ ਮਹਾਰਾਜ ਜੀ ਉਚਾਰ ਤੋਂ ਆਪਣੇ ਉਚਾਰ ਰਹੇ ਕਿ ਰਵਿਦਾਸ ਇਸ ਜੀਵ ਨੇ ਰਾਮ ਨਾਮ ਦਾ ਸਿਮਰਨ ਕੀਤਾ, ਮੋਹ ਜਮ ਸਿਉ ਨਾਹੀ ਕੰਮ, ਤੇ ਉਹਨੂੰ ਕਹਿੰਦੇ ਜਮਾਂ ਦੇ ਜਨਮ ਮਰਨ ਦਾ ਕੋਈ ਡਰ ਨਹੀਂ ਹੈ। ਜਿਸ ਨੇ ਵੀ ਪਰਮਾਤਮਾ ਦਾ ਨਾਮ ਸਿਮਰਿਆ ਉਹ ਕਦੇ ਵੀ ਜਿਹੜਾ ਮੌਤ ਤੋਂ ਨਹੀਂ ਡਰਦਾ, ਕਿਉਂਕਿ ਉਹ ਤਾਂ ਸਦਾ ਹੀ ਚਾਹੁੰਦਾ ਕਿਉਂਕਿ ਮੌਤ ਤਾਂ ਉਹ ਹਮੇਸ਼ਾ ਕਹਿੰਦੇ ਹੈ, ਜਿਸ ਮਰਨੇ ਤੇ ਜਗ ਡਰੇ ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਏ ਪੂਰਨ ਪਰਮਾਨੰਦ। ਉਹ ਕਹਿੰਦੇ ਅਸੀਂ ਤਾਂ ਆਪਣੇ ਆਪ ਨੂੰ ਮਾਰੇ ਹੀ ਇਸ ਕਰਕੇ ਹੈ ਕਿ ਅਸੀਂ ਉਹਦੇ ਪਰਮਾਨੰਦ ਦੇ ਨਾਲ ਮਿਲਣਾ। ਪਰਮਾਨੰਦ ਜਿਹੜਾ ਸਦਾ ਹੀ ਪਰਮਾਤਮਾ ਆਨੰਦ ਖੇੜੇ 'ਚ ਰਹਿੰਦਾ ਸੀ, ਉੱਥੇ ਰਹਿਣਾ। ਪਰ ਜਿਹੜੇ ਲੋਕ ਦੁਨੀਆ ਦੇ ਨਾਲ ਪਿਆਰ ਕਰਦੇ ਆ, ਉਹ ਤਾਂ ਕਹਿੰਦੇ ਲੋਕ ਗੰਠ ਗੰਠ ਖਰੇ ਬਿਗੁੱਚ ਹੈ, ਉਹ ਤਾਂ ਬਹੁਤ ਹੀ ਪਛਤਾਉਂਦੇ ਹੈ, ਇਹ ਜੀਵਨ ਦੀ ਬਾਜੀ ਹਾਰ ਜਾਂਦੇ ਹੈ। ਜੇਕਰ ਇਸ ਜੀਵਨ ਦੀ ਬਾਜੀ ਨੂੰ ਜਿੱਤਣਾ ਹੈ ਤਾਂ ਸਾਨੂੰ ਇਹ ਸੋਚਣਾ ਪੈਣਾ ਕਿ ਜੈਸਾ ਰੰਗ ਕੁਸੰਬ ਕਾ ਤੈਸਾ ਇਹ ਸੰਸਾਰ, ਮੇਰੇ ਰਮਈਏ ਰੰਗ ਮਜੀਠ ਕਾ ਕਹੁ ਰਵਿਦਾਸ ਚਮਾਰ। ਸਾਨੂੰ ਪਰਮਾਤਮਾ ਦੇ ਨਾਲ ਜੋੜਨੀ ਪੈਣੀ ਹੈ। ਇੱਕ ਸੁੰਬੜਾ ਹੈ ਦੁਨੀਆ ਦਾ, ਜੇਕਰ ਅਸੀਂ ਇਸ ਸੁੰਬੜੇ ਨੂੰ ਇਕੱਠਾ ਕਰਨ ਦੇ ਵਿੱਚ ਲੱਗ ਗਏ, ਜੇਕਰ ਅਸੀਂ ਰਿਸ਼ਤੇ ਨਾਤਿਆਂ ਦੇ ਵਿੱਚ ਜੀਵਨ ਬਰਬਾਦ ਕਰ ਲਿਆ, ਜਿਹੜੀ ਸਵਾਸਾਂ ਦੀ ਅਮੋਲਕ ਪੂੰਜੀ ਮਿਲੀ ਹੋਈ ਹੈ ਅਸੀਂ ਇਹਨਾਂ ਦੇ ਵਿੱਚ ਵਿਅਰਥ ਗਵਾ ਲਈ, ਉਸ ਦੇ ਪਰਮਾਤਮਾ ਦੇ ਨਾਮ ਦਾ ਸਿਮਰਨ ਨਾ ਕੀਤਾ, ਤੇ ਫਿਰ ਅਸੀਂ ਖੱਟ ਕੇ ਕੁਛ ਨਹੀਂ ਲੈ ਕੇ ਜਾ ਸਕਦੇ। ਅਸੀਂ ਆਖਰ ਬਾਜੀ ਹਾਰ ਕੇ ਜਾਵਾਂਗੇ, ਫਿਰ ਪਛਤਾਵਾਂਗੇ ਕਿ ਹੁਣ ਕੀ ਕਰੀਏ, ਕਿਉਂਕਿ ਜੋ ਦਿਨ ਆਇਆ ਸੋ ਦਿਨ ਜਾਹੀ, ਕਰਨਾ ਕੋਚ ਰਹਿਣ ਥਿਰ ਨਾਹੀ, ਸੰਗ ਚਲਤ ਹੈ ਹਮ ਵੀ ਚਲਣਾ, ਦੂਰ ਗਵਨ ਸਿਰ ਉੱਪਰ ਮਰਨਾ। ਜਿਹੜੇ ਕਹਿੰਦੇ ਬੈਠੇ ਆ ਸੋਚ ਕੇ ਵੀ ਬੜੀ ਮੌਤ ਦੂਰ ਹੈ, ਉਹ ਤਾਂ ਕਹਿੰਦੇ ਤੇਰੇ ਸਿਰ ਤੇ ਹੈ, ਕਾਲ ਤਾਂ ਤੇਰੇ ਸਿਰ ਤੇ ਕੂਕ ਰਿਹਾ, ਫਿਰ ਤੈਨੂੰ ਭਾਣਾ ਮੰਨਣਾ ਪੈਣਾ। ਕਿਉਂਕਿ ਫਿਰ ਜਦੋਂ ਹੱਡਾਂ ਕੋ ਕੜਕਾਏ, ਸ਼ਬਦ ਦੇ ਵਿੱਚ ਸਤਿਗੁਰ ਫਰੀਦ ਮਹਾਰਾਜ ਜੀ ਕਹਿ ਰਹੇ, ਜਿੰਦ ਨਿਮਾਣੀ ਕੱਢੀ ਹੱਡਾਂ ਕੋ ਕੜਕਾਏ, ਜਿੰਦ ਸੁ ਬੋਟੀ ਮਰਨ ਵਰ ਲੈ ਜਾਸੀ ਪਰਨਾਏ। ਫਿਰ ਤੈਨੂੰ ਪਰਨਾਉਣਾ ਪੈਣਾ, ਜਿਹੜਾ ਸਾਹਾ ਲਿਖਿਆ ਤੈਨੂੰ ਮੰਨਣਾ ਪੈਣਾ। ਇਸ ਕਰਕੇ ਇਹਨਾਂ ਰਿਸ਼ਤਿਆਂ ਨਾਤਿਆਂ ਦੇ ਨਾਲ ਗੰਢ ਜਿਹੜੀ ਹੈ ਉਹ ਘੱਟ ਪਾ, ਪਰਮਾਤਮਾ ਦੇ ਨਾਲ ਗੰਢ ਪਾ, ਉਸ ਦੇ ਭੈ ਦੇ ਵਿੱਚ ਚੱਲ, ਉਸ ਨਾਲ ਪ੍ਰੀਤ ਲਾ, ਤਾਂ ਹੀ ਤੂੰ ਨਿਰਭਉ ਨਿਰਵੈਰ ਬਣੇਗਾ। ਜੇਕਰ ਅਕਾਲ ਪੁਰਖ ਦੇ ਨਾਲ ਲਾਵੇਂਗਾ, ਜਿਸ ਦਾ ਜਨਮ ਜਿਹੜਾ ਅਸਥੂਲ ਦੇ ਵਿੱਚ ਕਣ ਕਣ ਦੇ ਵਿੱਚ ਹੈ ਤੇ ਸੂਖਮ ਦੇ ਵਿੱਚ ਨਿਰਲੇਪ ਹੈ। ਇਸ ਕਰਕੇ ਜੇਕਰ ਆਪਾਂ ਉਸ ਨਿਰੰਕਾਰ ਦੇ ਨਾਲ ਜੁੜਨਾ ਹੈ ਤਾਂ ਦੁਨੀਆ ਦੇ ਰਿਸ਼ਤੇ ਨਾਤੇ ਜਿੰਨੇ ਵੀ ਹੈ, ਇਹ ਸਿਰਫ ਦੁਨੀਆਦਾਰੀ ਦੇ ਹੈ, ਇਹਨਾਂ ਦੇ ਨਾਲ ਪੱਕਾ ਪਿਆਰ ਨਾ ਪਾਈਏ। ਇਸੇ ਕਰਕੇ ਜੇਕਰ ਅਸੀਂ ਗੁਰੂਆਂ ਦੇ ਜੀਵਨ ਨੂੰ ਦੇਖਦੇ ਹਾਂ ਤਾਂ ਕਿੰਨੀਆਂ ਉਦਾਸੀਆਂ ਕੀਤੀਆਂ ਸਤਿਗੁਰ ਕਬੀਰ ਨੇ, ਸਤਿਗੁਰ ਨਾਨਕ ਦੇਵ ਜੀ ਨੇ, ਸਤਿਗੁਰ ਰਵਿਦਾਸ ਮਹਾਰਾਜ ਜੀ ਨੇ। ਘਰਾਂ 'ਚ ਨਹੀਂ ਬੈਠੇ। 151 ਸਾਲ ਦੀ ਆਰਜ਼ੂ ਸਤਿਗੁਰ ਰਵਿਦਾਸ ਮਹਾਰਾਜ ਜੀ ਪੂਰੀ ਕਰਕੇ ਗਏ। ਕਿੱਥੇ ਗੁਜਰਾਤ ਹੈ, ਕਿੱਥੇ ਰਾਜਸਥਾਨ ਹੈ, ਕਿਹੜੇ ਸਾਧਨ ਸੀ, ਕਿੱਥੇ ਪੰਜਾਬ ਹੈ, ਕਿੱਥੇ ਲਾਹੌਰ ਹੈ, ਚੂੜਕਾਣਾ ਹੈ। ਜੇਕਰ ਉਹਨਾਂ ਨੂੰ ਇਹ ਪਤਾ ਸੀ ਕਿ ਅਸੀਂ ਇੱਥੇ ਬੈਠੇ ਨਹੀਂ ਰਹਿਣਾ, ਤੇ ਜੇਕਰ ਉਹਨੇ ਹਰੀ ਦਾ ਨਾਮ ਜਪਿਆ ਤੇ ਉਹਨੂੰ ਦਾਨ ਵੀ ਕੀਤਾ ਅੱਗੇ, ਆਪ ਤਰੇ ਔਰਨ ਕੋ ਤਾਰੇ, ਆਪ ਜਪੇ ਔਰਨ ਕੋ ਜਪਾਵੇ। ਸੋ ਇਹ ਦਾਨ ਵੀ ਉਹਨਾਂ ਨੇ ਕੀਤਾ ਕਿ ਜਿੰਨਾ ਵੀ ਅਸੀਂ ਪਰਮਾਤਮਾ ਦੇ ਨਾਮ ਦਾ ਵੰਡ ਕਰਾਂਗੇ ਓਨਾ ਹੀ ਵਾਧਾ, ਨਹੀਂ ਤਾਂ ਦੁਨੀਆ ਦੇ ਜਿੰਨੇ ਵੀ ਪਦਾਰਥ ਬਾਕੀ ਦੇ ਸਾਰੇ ਹੀ ਘਟਦੇ ਆ।
ਜਿੱਦਾਂ ਜਿੱਦਾਂ ਵੰਡਾਂਗੇ ਘਟਣਗੇ। ਨਾਮ ਇੱਕ ਇਹੋ ਜਿਹੀ ਚੀਜ਼ ਹੈ ਕਿ ਜਿੰਨਾ ਅਸੀਂ ਸਿਮਰਾਂਗੇ, ਅਸੀਂ ਦੂਸਰਿਆਂ ਨੂੰ ਵੰਡਾਂਗੇ, ਓਨਾ ਹੀ ਸਾਡਾ ਇਹ ਵੱਧਦਾ ਹੈ। ਸੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਸ਼ਬਦ ਦੇ ਵਿੱਚ ਜੋ ਸਮਝਾ ਰਹੇ ਹੈ ਕਿ ਦੁਨੀਆ ਦੇ ਆਹਾਰ ਜਿਹੜੇ ਹੈ, ਦੁਨੀਆ ਦੇ ਨਾਤੇ ਜਿਹੜੇ ਹੈ, ਇਸ ਤਨ ਦੇ ਲਈ ਤੂੰ ਜੋ ਕਰ ਰਿਹਾ, ਇਸ ਤਨ ਨੇ ਤਾਂ ਮਰ ਜਾਣਾ, ਮਿੱਟੀ ਬਣ ਜਾਣਾ, ਤੇ ਜਿੰਦ ਨੇ ਸੌਦਾ ਜੋ ਵਣਜ ਕਰਕੇ ਜਾਣਾ ਨਾਮ ਦਾ, ਉਹ ਖਾਲੀ ਨਾ ਚੱਲ ਜਾਵੇ। ਇਹਨਾਂ ਆਹਾਰਾਂ ਤੋਂ, ਇਹਨਾਂ ਲੋਭ ਤੋਂ, ਇਸ ਮੋਹ ਤੋਂ ਰਿਸ਼ਤਾ ਨਾਤਾ ਤੋੜ ਕੇ ਉਸ ਪਰਮਾਤਮਾ ਦਾ ਨਾਮ ਜਪ, ਜਿਹਦੇ ਜਪਣ ਦੇ ਨਾਲ ਤੈਨੂੰ ਜਮਾਂ ਦਾ ਕੋਈ ਫਿਕਰ ਨਹੀਂ ਰਹੂਗਾ। ਜਮਾਂ ਦਾ ਮਤਲਬ ਹੈ ਕਿ ਤੂੰ ਜੰਮੇਗਾ ਫਿਰ ਮਰੇਗਾ, ਜੰਮੇਗਾ ਫਿਰ ਮਰੇਗਾ। ਸੋ ਇਸ ਨੂੰ ਹੀ ਜਮਾਂ ਦਾ ਆਪਾਂ ਗੱਲ ਕਰਦੇ ਹਾਂ। ਸੋ ਇਹਨਾਂ ਦੇ ਤੋਂ ਛੁੱਟਣ ਲਈ ਉਹਨਾਂ ਨੇ ਕਿਹਾ ਕਿ ਨਾਮ ਜਿਹੜਾ ਹੈ ਪਰਮਾਤਮਾ ਦਾ ਜਪ, ਕਿਉਂਕਿ ਪਰਮਾਤਮਾ ਦਾ ਨਾਮ ਹੀ ਦੁਨੀਆ ਤੇ ਸੱਚਾ ਹੈ, ਇਹਨੇ ਹੀ ਰਹਿਣਾ ਹੈ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਜੋ ਸ਼ੁਰੂ ਤੇ ਸੀ, ਹੁਣ ਵੀ ਹੈ, ਅੱਗੇ ਵੀ ਰਹਿਣਾ ਤੇ ਸਦਾ ਹੀ ਰਹਿਣਾ। ਇਸ ਨਾਮ ਨੂੰ ਜਪੀਏ। ਸਤਿਗੁਰੂ ਰਵਿਦਾਸ ਮਹਾਰਾਜ ਦੇ ਜੋ ਸ਼ਬਦ ਤੋਂ ਸਾਨੂੰ ਸਿੱਖਿਆ ਮਿਲਦੀ ਹੈ, ਆਪਣੇ ਜੀਵਨ ਦੇ ਵਿੱਚ ਢਾਲਣ ਦੀ ਕੋਸ਼ਿਸ਼ ਕਰੀਏ। ਜਿੰਨੀ ਜਿੰਨੀ ਕੁ ਸਵਾਸਾਂ ਦੀ ਪੂੰਜੀ ਸਭ ਦੀ ਰਹਿੰਦੀ ਹੈ, ਆਪਣੇ ਆਪਣੇ ਨਾਮ ਨੂੰ ਜਪਣ ਦੇ ਵਿੱਚ ਲਾ ਦਈਏ ਕਿ ਅਸੀਂ ਪਰਮਾਤਮਾ ਦੇ ਨਾਲ ਜੁੜਨਾ, ਜੋ ਮਾਰਗ ਹੈ ਦੁਨੀਆ ਦਾ, ਮਾਨਵਤਾ ਦੀ ਸੇਵਾ ਕਰਨੀ, ਆਪ ਤੋਂ ਛੋਟੇ ਤੇ ਦਇਆ ਕਰਨੀ, ਇਹ ਜਿਹੜਾ ਰਸਤਾ ਅਸੀਂ ਅਪਣਾ ਲਈਏ, ਕਿਰਤ ਕਰੀਏ। ਇਹ ਨਹੀਂ ਕਿ ਇਸ ਸਰੀਰ ਨੂੰ ਦੁੱਖ ਨਾ ਦਈਏ। ਕਿਰਤ ਕੀਤੀ ਗੁਰੂਆਂ ਨੇ, ਸਤਿਗੁਰੂ ਰਵਿਦਾਸ ਨੇ ਵੀ ਕੀਤੀ, ਸਤਿਗੁਰੂ ਨਾਨਕ ਦੇਵ ਜੀ ਨੇ ਵੀ ਕੀਤੀ, ਸਾਰੇ ਗੁਰੂਆਂ ਨੇ ਦੱਸਿਆ ਕਿ ਕਿਰਤ ਕਰੋ। ਇਹ ਨਹੀਂ ਕਿ ਵਿਹਲੜ ਬੈਠ ਕੇ ਆਪਾਂ ਛਕ ਲਈਏ, ਭੇਖ ਬਣਾ ਲਈਏ, ਚੋਲੇ ਪਾ ਲਈਏ, ਇਹਨਾਂ ਦੇ ਨਾਲ ਨਹੀਂ। ਨਾਮ ਦਾ ਸਿਮਰਨ ਕਰੀਏ ਤੇ ਕਿਰਤ ਵੀ ਕਰੀਏ। ਕਿਰਤ ਕਰਦੇ ਕਰਦੇ ਆਪਾਂ ਜਦੋਂ ਸਿਮਰਨ ਕਰਾਂਗੇ ਤਾਂ ਫਿਰ ਇੱਕ ਐਸਾ ਟਾਈਮ ਆਊਗਾ ਜਦੋਂ ਅਸੀਂ ਬੇਗਮਪੁਰੇ ਦੇ ਵਾਸੀ ਜਿਹੜੇ ਆ ਬਣ ਸਕਦੇ ਹਾਂ। ਸੋ ਗੁਰੂਆਂ ਦੇ ਸ਼ਬਦ ਤੋਂ ਸਿੱਖਿਆ ਲੈਂਦੇ ਹੋਏ ਆਪਣੇ ਮਨ ਦੇ ਵਿੱਚ ਢਾਲੀਏ, ਇਸ ਮਨ ਨੂੰ ਅਡੋਲ ਅਵਸਥਾ ਚ ਲਿਜਾਣ ਲਈ ਵਿਸ਼ੇ ਵਿਕਾਰਾਂ ਨੂੰ ਤਿਆਗੀਏ। ਸੋ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਬੇਨਤੀ ਅਰਦਾਸ ਜੋ ਕਰੀਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਕਿਰਪਾ ਕਰਨ, ਆਪਣੇ ਨਾਮ ਦੇ ਨਾਲ ਜੋੜਨ, ਚਰਨਾਂ ਦਾ ਆਸਰਾ ਦੇਣ। ਇਹੋ ਹੀ ਅਰਦਾਸ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।